ਪੰਜਾਬੀਓ, ਕਰਨਲ ਮਾਮਲੇ ਨੂੰ ਲੈ ਕੇ ਜਿਹੜਾ ਬਹੁਤ ਵੱਡਾ ਇੱਕ ਹੜਕੰਪ ਮਚ ਗਿਆ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਕਰਨਲ ਮਾਮਲੇ ਦੇ ਵਿੱਚ ਇਹ ਇਹਨਾਂ ਨੇ ਗੁੰਡਾਗਰਦੀ ਦਿਖਾਈ ਆ Punjab Police ਨੇ, ਤਾਂ ਬਈ ਇਹ ਬਹੁਤ ਵੱਡੀ ਜੋ ਹੁਣ ਦੀਆਂ ਖਬਰਾਂ ਆਈਆਂ ਸਾਹਮਣੇ, ਕਿਉਂਕਿ ਪਟਿਆ- ਪਟਿਆਲਾ ਦੇ ਵਿੱਚ ਧਰਨਾ ਲਾਇਆ ਗਿਆ ਤੇ ਉੱਥੇ ਜਿਹੜਾ ਇਹ ਉਹਨਾਂ ਦੀ ਪਤਨੀ ਵੱਲੋਂ ਕਿਹਾ ਗਿਆ, ਅਪੀਲ ਵੀ ਕੀਤੀ ਗਈ ਸਾਰੇ ਆਪਣੇ ਨਿਊਜ਼ ਵਾਲਿਆਂ ਨੂੰ, ਤੇ ਬਾਕੀ ਉਹਨਾਂ ਦੇ ਸਾਹਮਣੇ ਸਾਰੇ ਸਬੂਤ ਰੱਖੇ ਗਏ, ਕਿਉਂਕਿ ਉਹ ਚੌਦਾਂ ਤਰੀਕ ਦੀ ਘਟਨਾ ਸੀ। ਉਦੋਂ ਇਹਨਾਂ ਨੇ ਕੋਈ ਇਨਕੁਆਇਰੀ, ਕੋਈ ਉਹਨਾਂ ਨੂੰ ਫੋਨ ਵੀ ਕਰਿਆ ਵੀ ਤੁਸੀਂ ਮੇਰੀ ਅ, ਜੋ ਦਰਖਾਸਤ ਆ ਇਹਦਾ ਤੁਸੀਂ ਪੂਰੀ ਜਾਂਚ ਨਾਲ ਇਨਕੁਆਇਰੀ ਕਰੋ, ਉਹਨਾਂ ਨੂੰ ਗ੍ਰਿਫਤਾਰ ਕਰੋ ਜਿਨ੍ਹਾਂ ਨੇ ਇਹ ਮੇਰੇ ਪਤੀ ਨੂੰ ਤੇ ਮੇਰੇ ਮੁੰਡੇ ਨੂੰ ਕੁੱਟਿਆ, ਯਾਨੀ ਕਿ ਪਿਓ ਪੁੱਤਾਂ ਨੂੰ ਦੋਨਾਂ ਨੂੰ ਕੁੱਟਿਆ। ਤੇ ਇਹ ਬਹੁਤ ਵੱਡੀ ਘਟਨਾ ਗੀ ਜੋ ਕਰਨਲ, ਆਪਾਂ ਜੇ ਹੁਣ ਗੱਲ ਕਰੀਏ ਇੱਕ Army ਦੇ ਐਡੇ ਵੱਡੇ ਅਫਸਰ ਨਾਲ ਬਹੁਤ ਵੱਡੀ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਇਸ ਪੁਲਿਸ ਵਾਲਿਆਂ ਨੇ ਕਰਿਆ। ਹੁੰ- ਹੁੰਦਾ ਕਿਹਦੇ ਕਹਿਣ ਤੇ ਆ? ਸੀਐਮ ਭਗਵੰਤ ਮਾਨ ਦੇ। ਤਾਂ ਬਹੁਤ ਵੱਡੀ ਗੁੰਡਾਗਰਦੀ ਦਾ ਨੰਗਾ ਨਾਚ ਕਰਿਆ ਇਹਨਾਂ ਨੇ। ਤੇ ਪਰ ਹੁਣ ਜੋ ਇਹ ਪਰਿਵਾਰ ਵੱਲੋਂ ਜਿਹੜੇ ਇਸ ਜਿਹੜਾ ਇਹ ਇੰਸਪੈਕਟਰ ਆ, ਇਹਦਾ ਪਰਿਵਾਰ ਆਉਂਦਾ, ਇੱਕ ਵਕੀਲ ਆਉਂਦੇ ਆ, ਇਹ ਆਪਣੇ ਬੰਨਿਓ ਸਬੂਤ ਰੱਖਦੇ ਆ। ਇਹ ਕਹਿੰਦੇ ਵੀ ਅਸੀਂ ਮੈਡੀਕਲ ਰਿਪੋਰਟਾਂ ਜਿਹੜੀਆਂ ਕਹਿੰਦੇ ਆ ਵੀ ਇਹ ਵੀ ਇਹਦੇ ਵਿੱਚ ਇਹ ਸ਼ਰਾਬ ਪੀਤੀ ਹੋਈ ਆ, ਉਹ ਚੀਜ਼ਾਂ, ਤੇ ਬਾਕੀ ਕੈਮਰੇ ਦੀ ਇੰਟਰਵਿਊ ਜਿਸ ਜਿਸ ਢਾਬੇ ਤੇ ਖੜੇ ਸੀ ਇਹ, ਤਾਂ ਉਸ ਵੀ ਉਹ ਵੀ ਦਿਖਾਈਆਂ ਗਈਆਂ, ਆਪਣੇ ਬੰਨਿਓ ਸਾਰੇ ਸਬੂਤ ਦਿਖਾਏ ਗਏ। ਇੱਕ ਪੱਤਰਕਾਰ ਨੂੰ ਕਿਹਾ ਗਿਆ ਵੀ ਸਾਡੇ ਕੋਲੇ ਸਾਰੇ ਡਾਕੂਮੈਂਟ ਆ, ਸਾਰੇ ਸਬੂਤ ਆ, ਇਸ ਵੱਜ ਕੇ ਇਸ ਵਜੇ ਅਸੀਂ ਇਸ ਅ, ਹੋਟਲ ਤੇ ਆਏ ਸੀ ਤੇ ਕਿਹਦਾ ਕਿਹਦਾ ਵਾਧਾ ਹੋਇਆ, ਕਿਹਦਾ ਨਹੀਂ ਹੋਇਆ, ਸਾਰੇ ਸਬੂਤ ਦਿਖਾ ਰਹੇ ਆ। ਤਾਂ ਹੁਣ ਇਹ ਬਾਹਲਾ ਬਹੁਤ ਵੱਡਾ ਜ਼ਿਆਦਾ ਵਿਵਾਦ ਖੜਾ ਹੋ ਗਿਆ। ਹੁਣ ਗੱਲ ਜਿਹੜੀ ਸਾਰਾ ਪੰਜਾਬ ਕਰਨਲ ਨਾਲ ਆ, ਤੇ ਇਸ ਪਰਿਵਾਰ ਦਾ ਹੁਣ ਇਹ ਕਹਿਣਾ ਵੀ ਤੁਸੀਂ ਇੱਕ ਪਾਸੇ ਦਾ ਪੱਖ ਪੂਰ ਰਹੇ ਹੋ, Punjab Police ਦੇ ਹੱਕ 'ਚ ਕੋਈ ਵੀ ਨਹੀਂ। ਤਾਂ ਹੁਣ ਗੱਲ ਇੰਨੀ ਕਾ, Punjab Police ਜੇ ਚੰਗਾ ਕਰੂਗੀ ਤਾਂ ਤਾਂ ਹੀ ਹੱਕ 'ਚ ਹੋਣਗੇ। ਬੇਵਜ੍ਹਾ ਕਿਸੇ ਦੇ ਡਾਂਗਾ ਮਾਰਦੇ ਆ, ਕਿਸੇ ਨੂੰ ਰੋਡ ਤੇ ਜਾਂਦੇ ਨੂੰ ਤਾਂ ਰੋਕ ਲੈਂਦੇ ਆ, ਪੰਜ ਸੌ ਰੁਪਿਆ ਕੋਈ ਦੇ ਦੇ ਤਾਂ ਲੰਘਾ ਦਿੰਦੇ ਆ। ਜੇ ਕੋਈ ਗਰੀਬ ਜਾਂ ਕੋਈ ਲੰਘਦਾ ਗਾ ਉੱਥੋਂ ਦੀ, ਜਦੋਂ ਖੜੇ ਹੁੰਦੇ ਆ ਇਹ ਪੰਜ ਸੌ ਰੁਪਈਏ ਪਿੱਛੇ ਕਹਿਣਗੇ ਤੁਹਾਡਾ ਪੰਜ ਸੌ ਦਾ ਚਲਾਨ ਬਣਦਾ। ਚਲੋ ਪੰਜ ਸੌ ਦੇ ਦਿੰਦਾ ਫਿਰ ਬਾਈ ਇੰਨੇ ਛੇਤੀ ਪ੍ਰੂਫ ਮਿਲ ਜਾਂਦੇ ਆ, ਸਾਰੀਆਂ ਕਾਪੀਆਂ ਹੋ ਜਾਂਦੀਆਂ ਮੋਟਰਸਾਈਕਲ ਤੇ। ਗਰੀਬਾਂ ਨਾਲ ਪਰੇਸ਼ਾਨ ਇਹ ਕਰਦੇ ਆ, ਗੁੰਡਾਗਰਦੀ ਦਾ ਨੰਗਾ ਨਾਚ ਕਰਨਾ ਸ਼ੁਰੂ ਕਰ ਰੱਖਿਆ। ਕਿਹਦੇ ਕਹਿਣ ਤੇ? ਸੀਐਮ ਭਗਵੰਤ ਮਾਨ ਦੇ। ਤਾਂ ਹੁਣ ਕਹਿਣ ਦਾ ਮਤਲਬ ਵੀ ਬਾਈ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸਾਰਾ ਪੰਜਾਬ ਇੱਕ ਪਾਸੇ ਆ। ਤਾਂ ਹੁਣ ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਨਚਾ- ਨੱਚਿਆ ਨਚਾਇਆ ਇਹਨਾਂ ਨੇ, ਹੁਣ ਕਹਿਣ ਦਾ ਮਤਲਬ ਇਹੀ ਆ ਵੀ ਇਹਦੇ ਵਿੱਚ ਸਾਡੇ ਪੰਜਾਬ ਨੂੰ ਇੱਕ ਅਪੀਲ ਵੀ ਕੀਤੀ ਆ ਉਸ ਪਰਿਵਾਰ ਵੱਲੋਂ ਜੋ ਕਰਨਲ ਦਾ, ਕਿਉਂਕਿ ਉਹਨਾਂ ਦੀ ਪਤਨੀ ਨੇ ਵਾਰ-ਵਾਰ ਕਹਿ ਰਹੀ ਆ ਵੀ ਮੈਨੂੰ ਇੱਕ ਆਪਣਾ, ਵੈਸੇ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਪਰ ਜਿਹੜਾ ਹੁਣ ਇੱਕ ਇਹ ਘਰ ਦੇ ਮੈਂਬਰ ਆ ਜਿਹੜੇ ਇਹਨਾਂ ਦੇ, ਜੋ ਇੱਕ ਪਤਨੀ ਆ, ਇੱਕ ਮਾਤਾ ਤੇ ਦੋ ਵਕੀਲ ਆ, ਪਤਾ ਨਹੀਂ ਇੱਕ ਕੌਣ ਆ, ਉਹ ਇੰਟਰਵਿਊ ਵਿੱਚ ਕਹਿ ਰਿਹਾ ਉਹ ਵੀ ਸਾਡੇ ਕੋਲ ਸਾਰੇ ਸਬੂਤ ਆ। ਜਦੋਂ ਅਸੀਂ ਉਹਨਾਂ ਨੂੰ ਕਿਹਾ ਸੀ, ਜੋ ਪੁਲਿਸ ਇੰਸਪੈਕਟਰ ਆ, ਵੀ ਭਾਈ ਤੂੰ ਪਾਰਕਿੰਗ ਤੋਂ ਸਾਈਡ ਤੇ ਲਾ ਲਾ ਗੱਡੀ, ਤੁਸੀਂ ਵਿਚਾਲੇ ਲਾ ਰੱਖੀ ਆ, ਤਾਂ ਉਹ ਕਹਿੰਦਾ ਵੀ ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ? ਕਹਿੰਦੇ ਅੱਗੋਂ ਉਹਨਾਂ ਦੇ ਸਵਾਲ ਆਏ, ਐ ਤੂੰ ਤੂੰ ਮੈਂ ਕਰਦਿਆਂ ਦੇ। ਤਾਂ ਹੁਣ ਗੱਲ ਇਹ ਆ, ਇੱਕ ਪਾਸੇ ਉਹਨਾਂ ਕੋਲੇ ਸਬੂਤ ਆ ਵੀ ਜਿਹੜੀ ਸ਼ਰਾਬ ਇਹ ਕਹਿੰਦੇ ਆ ਵੀ ਪੀਤੀ ਆ, ਉਹ ਕਹਿੰਦੇ ਨਹੀਂ ਪੀਤੀ, ਇਹ ਮੈਡੀਕਲ ਰਿਪੋਰਟਾਂ ਦੱਸਦੀਆਂ, ਸਬੂਤ ਉਹਨਾਂ ਕੋਲੇ ਵੀ ਆ। ਤਾਂ ਹੁਣ ਇਹ ਬਈ ਗੱਲ ਵਿਚਾਲੇ ਹੁਣ ਇਹ ਆਪਣਾ ਪੰਜਾਬ ਦੇ ਲੋਕ ਦੱਸਣਗੇ। ਆਪਣੇ ਵੀ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਰੱਖਿਆ ਕਰੋ ਤੁਸੀਂ ਵੀ ਬਈ, ਕਿਉਂਕਿ ਆਪਾਂ ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਵੀ ਦੱਸੋ ਵੀ ਇਹਦੇ ਵਿੱਚ ਹੁਣ ਵਾਧਾ ਕਿਹਦਾ ਨਜ਼ਰ ਆਉਂਦਾ, Punjab Police ਦਾ ਜਾਂ ਕਿ ਕਰਨਲ ਦਾ? ਕਿਉਂਕਿ ਕਰਨਲ ਤਾਂ ਆਪਾਂ ਹੁਣ ਜੇ ਆਪਣੇ ਨੌਜਵਾਨ Army ਦੇ ਹੈਗੇ ਆ ਤਾਂ ਆਪਾਂ ਸੁਰੱਖਿਅਤ ਆ, ਨਹੀਂ ਕਦੋਂ ਵੀ ਕੋਈ ਅੱਤਵਾਦੀ ਪੰਜਾਬ ਚ ਆ ਕੇ, ਜਿਵੇਂ ਕਸਾਬ ਨੇ ਕਰਿਆ ਸੀ, ਢਾਈ ਤਿੰਨ ਸੌ ਵਿੱਚ ਬੱਚੇ ਵੀ ਭੁੰਨਤੇ ਸੀ ਉਹਨਾਂ ਨੇ। ਫਿਰ ਤਾਜ ਹੋਟਲ ਚ ਕਾਂਡ ਹੋਇਆ ਸੀ ਮੁੰਬਈ ਦੇ ਵਿੱਚ, ਤਾਜ ਹੋਟਲ ਉਡਾਇਆ ਸੀ, ਉਹ ਕਿਹਨੇ ਉਡਾਇਆ ਸੀ? ਇਹਨਾਂ ਨੇ, ਜੋ ਕਸਾਬ ਦੇ ਬੰਦਿਆਂ ਨੇ, ਤੇ ਕਸਾਬ ਨੂੰ ਬਹੁਤ ਵੱਡਾ ਅੰਜਾਮ ਦਿੱਤਾ ਸੀ ਸਾਡੇ ਜੋ Army ਦੇ ਨੌਜਵਾਨ। ਤਾਂ ਇਹ ਗੱਲ ਇੰਨੀ ਕਾ, ਜਦੋਂ ਸਾਡੀ ਇਹ Army ਜੇ ਆਪਾਂ ਤਾਂ ਸੁਰੱਖਿਅਤ ਆ ਜੇ ਇਹ ਬਾਰਡਰਾਂ ਤੇ ਆ। ਹੁਣ ਇਹਨਾਂ ਦਾ ਕਹਿਣਾ ਇਹ ਆ, ਉਹ ਜਿਹੜੀ ਉਹ ਕੁੜੀ ਆ ਇਸ ਪਰਿਵਾਰ ਦੇ, ਕਹਿੰਦੇ ਵੀ ਅਸੀਂ ਵੀ ਜੋ Army ਚੋਂ ਬਿਲੋਂਗ ਕਰਦੇ, ਸਾਡੇ ਵੀ ਮੈਂਬਰ ਸੀਗੇ, ਮੇਰਾ ਭਰਾ ਭਰਾ ਜੋ ਕਾਰਗਿਲ ਚ ਸ਼ਹੀਦ ਹੋਇਆ। ਹੁਣ ਇਹਦਾ ਮਤਲਬ ਇਹ ਨਹੀਂ ਵੀ ਤੁਹਾਡੇ ਜਿਹੜਾ ਫਿਰ ਕੋਈ ਪੁਲਿਸ ਵਾਲਾ ਤੇ ਵੀ ਧੱਕੇ ਕਰੋ। ਇਹਨਾਂ ਦਾ ਕਹਿਣਾ ਇਹ ਆ, ਜਦੋਂ ਉਹਨਾਂ ਨੇ ਚੌਦਾਂ ਤਰੀਕ ਨੂੰ ਫੋਨ ਕਰਕੇ ਐਸਐਸਪੀ ਨੂੰ ਕਹਿਤਾ ਵੀ ਤੁਸੀਂ ਜਾਂਚ ਕਰੋ ਜੀ, ਕੌਣ ਇਸ ਮਾਮਲੇ ਦੇ ਵਿੱਚ ਕਿਹਦੇ ਕਿਹਦੇ ਨਾਮ ਆ, ਪੂਰੀ ਚੰਗੀ ਤਰ੍ਹਾਂ ਜਾਂਚ ਕਰਕੇ ਉਹਨਾਂ ਤੇ ਐਫ ਆਈ ਦਰਜ ਕਰੋ। ਉਹ ਤਾਂ ਫਿਰ ਬਣਦੀ ਕਾਰਵਾਈ ਬਣਦੀ ਸੀ, ਜਾਂਚ ਵੀ ਨਹੀਂ ਕਰ ਰਹੇ। ਉਹਨਾਂ ਨੂੰ ਪਹਿਲਾਂ ਕਿਹਾ ਵੀ ਸੀ ਵੀ ਨਹੀਂ, ਮੈਂ ਫਿਰ ਕੱਲ ਜੋ ਇਹਨਾਂ ਨੇ ਇੱਕ ਜਨਤਕ ਕੀਤੀ ਆ ਵੀਡੀਓ, ਉਹ ਪਹਿਲਾਂ ਚੈਲੰਜ ਕਰਿਆ ਗਿਆ ਸੀ ਇਹਨਾਂ ਨੂੰ ਵੀ ਨਹੀਂ ਮੈਂ ਇਹ ਵੀਡੀਓ ਜਨਤਕ ਕਰ ਦੂੰ ਤੁਹਾਡੀ ਜਿੱਥੇ ਮਾਫੀ ਮੰਗ ਰਹੇ ਹੋ। ਫਿਰ ਵੀ ਇਹਨਾਂ ਦੇ ਨਹੀਂ ਸਮਝ ਆਇਆ, ਪਰ ਉਹ ਵੀਡੀਓ ਵੀ ਜਨਤਕ ਹੋ ਗਈ। ਤਾਂ ਹੁਣ ਇਹ ਬਸ ਬਈ ਆਪਣੇ ਜੋ ਪੰਜਾਬ ਦੱਸਣਾ, ਪੰਜਾਬ ਨੇ ਦੱਸਣਾ ਵੀ ਹੁਣ ਹੋਣਾ ਕੀ ਚਾਹੀਦਾ, ਕਿਉਂਕਿ Army ਦਾ ਤਾਂ ਕਹਿਣਾ ਇਹੀ ਆ ਵੀ ਅਸੀਂ ਵੀ ਇਹਨਾਂ ਦੀਆਂ ਲੱਤਾਂ ਤੋੜ ਕੇ ਬਾਅਦ ਦੇ ਵਿੱਚ ਕਵਾਂਗੇ ਸਾਨੂੰ ਮਾਫ ਕਰ ਦਿੱਤਾ ਜਾਵੇ। ਤਾਂ ਹੁਣ ਸਾਰਾ ਪੰਜਾਬ ਬਈ ਕਰਨਲ ਕਰਨਲ ਦੇ ਨਾਲ ਖੜਾ ਗਾ। ਤਾਂ ਹੁਣ ਦੇਖਣਾ ਇਹ ਬਣਦਾ ਵੀ ਆਪਣਾ ਪੰਜਾਬ ਦੇ ਵਿੱਚ ਹੁਣ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ, ਕਿਉਂਕਿ ਬਹੁਤ ਵੱਡਾ ਇੱਕ ਮੋਰਚਾ ਰੱਖਿਆ ਗਿਆ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ, ਇਹ ਮੋਰਚਾ ਰੱਖਿਆ ਗਿਆ ਪਟਿਆਲਾ ਦੇ ਵਿੱਚ। ਤਾਂ ਉਹਦੀ ਪਤਨੀ ਵਾਰ-ਵਾਰ ਅਪੀਲ ਕਰ ਰਹੀ ਆ ਇਨਸਾਫ ਦੀ, ਕਿਉਂਕਿ ਉਹ ਡਾਕੂਮੈਂਟ ਕੋਲੇ ਆ ਸਾਰਾ ਕੁਝ ਵੀ ਉਸ ਚੌਦਾਂ ਤਰੀਕ ਦੀ ਇਹ ਘਟਨਾ ਤੇ ਸਾਡੀ ਇਹ ਜਿਹੜੀ ਕੱਲ ਢਾਈ ਵਜੇ ਰਾਤ ਨੂੰ ਇਹ ਐਫ ਆਈ ਆਰ ਸੁਣਦੇ ਆ, ਸਾਡੀ ਰਿਕੁਐਸਟ ਸੁਣਦੇ ਆਗੇ। ਤਾਂ ਇਹ ਕਿੱਥੋਂ ਦਾ ਇਨਸਾਫ ਆ? ਚਾਰ ਦਿਨ ਬਾਅਦ ਤੁਸੀਂ ਪੁੱਛਦੇ ਹੋ।
ਖਾਸ ਕਰਕੇ ਹੁਣ ਜੇ ਗੱਲ ਕਰੀਏ, Punjab Police ਧੱਕਾ ਬਹੁਤ ਕਰ ਰਹੀ ਹੈ। ਜਦੋਂ ਦੇ ਇਹਨਾਂ ਨੇ ਆਹ ਸਰਕਾਰ ਆਈ ਆ, ਗੁੰਡਾਗਰਦੀ ਦਾ ਨੰਗਾ ਨਾਚ ਕਰਨਾ ਸ਼ੁਰੂ ਕਰਤਾ। ਜੇ ਕੋਈ ਗਰੀਬ ਬੰਦਾ ਐਫ ਆਈ ਆਰ ਦਰਜ ਵੀ ਕਰਾਉਂਦਾ, ਕੋਈ ਸੁਣਵਾਈ ਨਹੀਂ। ਜਦੋਂ ਕਿਤੇ ਕਾਂਡ ਹੋ ਜਾਂਦਾ, ਬਾਅਦ ਦੇ ਵਿੱਚ ਪਹੁੰਚਦੇ ਆ। ਇਹ ਬਹੁਤ ਥਾਵਾਂ ਤੇ ਹੋਇਆ। ਕਿਸਾਨਾਂ ਦੇ ਤੁਸੀਂ ਦੇਖਿਆ ਹੀ ਆ, ਹੁਣ ਕਿਸਾਨਾਂ ਨਾਲ ਕੀ ਹੋਇਆ। ਧੋਖੇ ਨਾਲ ਇੰਟਰਵਿਊ, ਕਹਿੰਦਾ ਮਤਲਬ ਸੌਰੀ, ਬੁਲਾ ਕੇ ਉਹਨਾਂ ਨੂੰ ਮੀਟਿੰਗ ਦਾ ਕਹਿ ਕੇ ਗ੍ਰਿਫਤਾਰ ਕਰ ਲਿਆ। ਕਿੱਥੋਂ ਦੀ ਇਹ ਸਮਝੋ, ਕਿੱਥੋਂ ਦੀ ਇਹ ਸਮਝਦਾਰੀ ਆ? ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਤਹਿਸ ਨਹਿਸ ਕਰਤਾ, ਜੇਸੀਬੀਆਂ ਲੈ ਕੇ ਸਾਰਾ ਸਮਾਨ ਉਹਨਾਂ ਦਾ ਕੱਖਰ ਪੱਖਰ ਕਰਤਾ, ਟਰਾਲੀਆਂ ਤੱਕ ਗਾਇਬ ਹੋ ਗਈਆਂ, ਚੁੱਲ੍ਹੇ, ਸਿਲੰਡਰ, ਕੋਈ ਪੱਖੇ, ਏਸੀ ਸਾਰੇ ਗਾਇਬ ਕਰਤੇ। ਤਾਂ ਇਹ ਬਹੁਤ ਵੱਡੀ ਜਿਹੜੀ ਘਟਨਾ ਕੱਲ ਹੁਣ ਇਹ ਕਰਨ, ਜਦੋਂ ਕਰਨਲ ਨਾਲ ਹੋ ਸਕਦੀ ਆ, ਆਮ ਆਮ ਲੋਕਾਂ ਨੂੰ ਕੀ ਸਮਝਣਗੇ ਇਹ? ਐਡੇ ਵੱਡੇ ਅਫਸਰ ਨਾਲ ਹੋ ਸਕਦੀ ਹੈ ਕੁੱਟਮਾਰ, ਆਮ ਲੋਕ ਤਾਂ ਫਿਰ ਕੀੜੇ ਮਕੌੜੇ ਆ ਪਤਾ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਤੇ ਇੱਕ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਹੁਣ ਸਾਰਾ ਪੰਜਾਬ ਦੇਖਦੇ ਆ ਹੁਣ ਕੀ ਬਣਦਾ, ਕਿਉਂਕਿ ਇੱਕ ਮੋਰਚਾ ਰੱਖਿਆ ਗਿਆ, ਇਹਦੇ ਵਿੱਚ ਦੇਖਦੇ ਆ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।